ਕਰਮ ਆਪੋ ਆਪਣੇ ਨੇ। ਘਰ ਇੱਕ 'ਚ ਪੈਦਾ ਹੋ ਸਕਨੇ ਆਂ, ਮਾਂ ਬਾਪ, ਭੈਣ ਭਰਾ, ਪਤੀ ਪਤਨੀ, ਪੁੱਤਰ ਧੀਆਂ, ਚਾਚੇ ਤਾਏ, ਬਾਬੇ, ਮਿੱਤਰ ਦੋਸਤ, ਭਾਵੇਂ ਇੱਕ ਛੱਤ ਥੱਲੇ ਅਸੀਂ ਸਾਰੀ ਜ਼ਿੰਦਗੀ ਕੱਢ ਲਈਏ, ਪਰ ਲੇਖਾ ਹਰ ਇੱਕ ਬੰਦੇ ਦੇ ਆਪਣੇ ਆਪਣੇ ਕਰਮਾਂ ਦਾ ਹੋਣਾ ਹੈ। ਮੈਂ ਆਪਣੇ ਕਰਮਾਂ ਦਾ ਲੇਖਾ ਦੇਣਾ, ਪਰਿਵਾਰ ਨੇ ਆਪਣੇ ਦਾ ਦੇਣਾ। ਜਿਹਨੇ ਪਰਮਾਤਮਾ ਦੀ ਰਜ਼ਾ ਨੂੰ ਮੰਨ ਲਿਆ ਨਾ, ਉਹ ਅੰਦਰੋਂ ਸੁਖੀ ਹੈ, ਉਹ ਆਨੰਦ ਵਿੱਚ ਹੈ। ਪਰਮਾਤਮਾ ਦੀ ਕੀਤੀ ਸਾਹਮਣੇ ਜੇ ਸੰਘਰਸ਼ ਕਰਕੇ ਕਹਾਂ ਮੈਂ ਰੱਬ ਦਾ ਮੁਕਾਬਲਾ ਕਰਨਾ ਹੈ, ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਹੋਣਾ ਚਾਹੀਦਾ ਹੈ। ਯਾਦ ਰੱਖਿਓ, ਰੱਬ ਸਾਹਮਣੇ ਸੰਘਰਸ਼ ਕਰਨ ਵਾਲੇ ਕਦੀ ਕਾਮਯਾਬ ਨਹੀਂ ਹੋਏ। ਜਿਨ੍ਹਾਂ ਨੇ ਉਹਦੀ ਕੀਤੀ ਹੋਈ ਦੇ ਸਾਹਮਣੇ ਆਪਣੇ ਆਪ ਨੂੰ ਸਮਰਪਿਤ ਕਰ ਦਿੱਤਾ, ਉਹ ਪ੍ਰਵਾਨ ਹੋ ਗਏ। ਜੋ ਕਰ ਰਿਹਾ ਉਹਨੂੰ ਚੰਗਾ ਮੰਨ। ਹਾਲਾਂਕਿ ਬੰਦਾ ਮੰਨਦਾ ਚੰਗਾ, ਬਸ ਓਨਾ ਕੁ ਚੰਗਾ ਮੰਨਦਾ ਹੈ, ਜਿੰਨਾ ਕੁ ਇਹਨੂੰ ਫਾਇਦੇ ਵਾਲਾ ਹੈ। ਤੇ ਜਿਹਦੇ ਵਿੱਚ ਇਹਦਾ